ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦਾ ਆਪਣਾ ਕੇਸ ਹੈ ਆਨਰ ਕਿਲਿੰਗ ਦਾ। ਦੋ ਹਜ਼ਾਰ ਅੱਠ ਦਾ ਮੁਰਸ਼ੀਦਾਬਾਦ ਕਤਲ। ਚੌਦਾਂ ਜੁਲਾਈ ਦੋ ਹਜ਼ਾਰ ਅੱਠ ਨੂੰ ਮੁਰਸ਼ੀਦਾਬਾਦ ਦੀ ਇੱਕ ਸਾਲਿਸ਼ੀ ਅਦਾਲਤ ਦੇ ਹੁਕਮਾਂ ਤੇ ਪੱਛਮੀ ਬੰਗਾਲ ਦੀ ਇੱਕ ਮੁਸਲਿਮ ਕੁੜੀ ਮਨੀਰਾ ਬੀਬੀ ਨਾਲ ਵਿਆਹ ਕਰਨ ਲਈ ਬਿਹਾਰ ਦੇ ਇੱਕ ਹਿੰਦੂ ਮਜ਼ਦੂਰ ਸ਼ੈਲੇਂਦਰ ਪ੍ਰਸਾਦ ਦਾ ਸਿਰ ਕਲਮ ਕਰ ਦਿੱਤਾ ਗਿਆ ਸੀ। ਪੀੜਤਾਂ ਦੀ ਵਿਧਵਾ ਮੁਨੀਰਾ ਬੀਬੀ ਨੂੰ ਅੰਤ ਵਿੱਚ ਆਪਣੇ ਮਾਤਾ-ਪਿਤਾ ਦੇ ਘਰ ਆਪਣੀ ਬਦਕਿਸਮਤ ਫੇਰੀ ਤੇ ਪਛਤਾਵਾ ਹੋਇਆ, ਜਿੱਥੇ ਉਸ ਨੇ ਆਪਣੇ ਪਤੀ ਨੂੰ ਗੁਆ ਦਿੱਤਾ ਸੀ। ਬਿਹਾਰ ਦਾ ਰਹਿਣ ਵਾਲਾ ਸ਼ੈਲੇਂਦਰ ਪ੍ਰਸਾਦ ਮੁੰਬਈ ਵਿੱਚ ਇੱਕ ਮਜ਼ਦੂਰ ਵਜੋਂ ਕੰਮ ਕਰਦਾ ਸੀ, ਜਿੱਥੇ ਮਨੀਰਾ ਇੱਕ ਨੌਕਰਾਣੀ ਵਜੋਂ ਕੰਮ ਕਰਦੀ ਸੀ। ਉਹਨਾਂ ਨੂੰ ਪਿਆਰ ਹੋ ਗਿਆ ਅਤੇ ਦੋ ਹਜ਼ਾਰ ਇੱਕ ਵਿੱਚ ਵਿਆਹ ਕਰਵਾ ਲਿਆ। ਮਨੀਰਾ ਇੱਕ ਕੱਟੜਪੰਥੀ ਪਿੰਡ ਤੋਂ ਆਈ ਸੀ, ਜਿੱਥੇ ਇੱਕ ਸਾਲਿਸ਼ੀ ਅਦਾਲਤ ਨੇ ਉਸ ਦੇ ਪਿਤਾ ਅੰਸਾਰੀ ਸ਼ੇਖ ਨੂੰ ਆਪਣੀ ਧੀ ਨੂੰ ਮੁੰਬਈ ਵਿੱਚ ਕੰਮ ਕਰਨ ਲਈ ਭੇਜਣ ਲਈ ਦੋ ਸੌ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਸੀ। ਇਹ ਜੋੜਾ ਜੁਲਾਈ ਦੋ ਹਜ਼ਾਰ ਅੱਠ ਵਿੱਚ ਦੁਬਾਰਾ ਲਕਸ਼ਮਣਪੁਰ ਗਿਆ, ਇਸ ਵਾਰ ਆਪਣੇ ਦਸ ਮਹੀਨੇ ਦੇ ਪੁੱਤਰ ਨਾਲ। ਪਿਛਲੇ ਮੌਕੇ ਵਾਂਗ ਸ਼ੈਲੇਂਦਰ ਨੂੰ ਕੱਟੜਪੰਥੀ ਪਿੰਡ ਵਾਸੀਆਂ ਨੇ ਗੁੱਸੇ ਤੋਂ ਬਚਣ ਲਈ ਮੁੰਨਾ ਸ਼ੇਖ ਦੀ ਪਛਾਣ ਧਾਰਨ ਕਰਨੀ ਪਈ। ਹਾਲਾਂਕਿ ਉਸ ਦੇ ਸਹੁਰੇ ਅੰਸਾਰੀ ਸ਼ੇਖ ਨੇ ਦੇਖਿਆ ਕਿ ਉਸ ਨੇ ਆਪਣੀ ਸ਼ੁੱਕਰਵਾਰ ਦੀ ਨਮਾਜ਼ ਨਹੀਂ ਪੜ੍ਹੀ ਅਤੇ ਨਾ ਹੀ ਨਮਸਤੇ ਦਾ ਜਵਾਬ ਦਿੱਤਾ। ਜੁਲਾਈ ਨੂੰ ਅੰਸਾਰੀ ਸ਼ੇਖ ਨੇ ਇੱਕ ਧਾਰਮਿਕ ਰਸਮ ਦੌਰਾਨ ਸ਼ੈਲੇਂਦਰ ਦੀ ਇੱਕ ਬੁੜਬੁੜਾਈ ਸੁਣੀ, ਜੋ ਉਸ ਦੇ ਧਰਮ ਦਾ ਇੱਕ ਮ੍ਰਿਤ ਤਿਆਗ ਸੀ, ਅਤੇ ਦੁਪਹਿਰ ਨੂੰ ਪਿੰਡ ਦੇ ਬਜ਼ੁਰਗਾਂ ਨੂੰ ਆਪਣੇ ਸ਼ੱਕ ਬਾਰੇ ਦੱਸਿਆ। ਪਿੰਡ ਦੇ ਬਜ਼ੁਰਗਾਂ ਦੁਆਰਾ ਉਸ ਸ਼ਾਮ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਮੈਦਾਨ ਵਿੱਚ ਇੱਕ ਸਾਲਿਸ਼ੀ ਅਦਾਲਤ ਬੁਲਾਈ ਗਈ। ਅਦਾਲਤ ਵਿੱਚ ਸ਼ੈਲੇਂਦਰ ਨੂੰ ਉਸ ਦੀ ਧਾਰਮਿਕ ਪਛਾਣ ਦੀ ਜਾਂਚ ਕਰਨ ਲਈ ਜ਼ਬਰਦਸਤੀ ਕੱਪੜੇ ਉਤਾਰਨ ਲਈ ਕਿਹਾ ਗਿਆ ਅਤੇ ਜਦੋਂ ਉਹ ਸੁੰਨਤ ਤੋਂ ਬਿਨਾਂ ਪਾਇਆ ਗਿਆ ਤਾਂ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਸਾਲਿਸ਼ੀ ਅਦਾਲਤ ਨੇ ਰਾਜਨੀਤਿਕ ਅਤੇ ਧਾਰਮਿਕ ਆਗੂਆਂ ਨੇ ਅੰਸਾਰੀ ਸ਼ੇਖ ਦੇ ਨਾਲ ਸ਼ੈਲੇਂਦਰ ਨੂੰ ਇੱਕ ਮੁਸਲਿਮ ਕੁੜੀ ਨਾਲ ਵਿਆਹ ਕਰਨ ਦਾ ਦੋਸ਼ ਦੋਸ਼ੀ ਕਰਾਰ ਦਿੱਤਾ ਅਤੇ ਉਸ ਨੂੰ ਮੌਤ ਦੀ ਸਜ਼ਾ ਸੁਣਾਈ। ਉਸ ਦੇ ਹੱਥ ਪੈਰ ਬੰਨ੍ਹੇ ਹੋਏ ਸਨ। ਉਸ ਦਾ ਗਲਾ ਘੁੱਟ ਕੇ ਨੇੜੇ ਦੇ ਜੂਟ ਦੇ ਖੇਤ ਵਿੱਚ ਲਿਜਾਇਆ ਗਿਆ, ਜਿੱਥੇ ਚਾਰ ਜਲਾਦਾਂ ਨੇ ਉਸ ਦਾ ਗਲਾ ਵੱਢ ਦਿੱਤਾ ਸੀ। ਜਿਵੇਂ ਹੀ ਸ਼ੈਲੇਂਦਰ ਪ੍ਰਸਾਦ ਚੌਦਾਂ ਜੁਲਾਈ ਦੀ ਰਾਤ ਤੋਂ ਲਾਪਤਾ ਹੋ ਗਿਆ, ਉਸ ਦੀ ਪਤਨੀ ਮੁਨੀਰਾ ਬੀਬੀ ਨੂੰ ਲੱਗਿਆ ਕਿ ਉਹ ਮੁੰਬਈ ਭੱਜ ਗਿਆ ਹੈ। ਉਸ ਦੇ ਪਿਤਾ ਨੇ ਉਸ ਦੀ ਮਾਂ ਅਤੇ ਭਰਾ ਤੋਂ ਸਭ ਕੁਝ ਲੁਕੋ ਲਿਆ ਸੀ। ਸਤਾਈ ਜੁਲਾਈ ਨੂੰ ਜਦੋਂ ਮੁਨੀਰਾ ਨੂੰ ਆਪਣੇ ਪਤੀ ਦੀ ਹੋਣੀ ਬਾਰੇ ਹੋਰ ਪਿੰਡ ਵਾਸੀਆਂ ਤੋਂ ਪਤਾ ਲੱਗਾ, ਤਾਂ ਉਹ ਆਪਣੀ ਮਾਂ ਅਤੇ ਭਰਾ ਦੇ ਨਾਲ ਰਸਮੀ ਸ਼ਿਕਾਇਤ ਦਰਜ ਕਰਵਾਉਣ ਲਈ ਬ੍ਰਹਮਪੁਰ ਪੁਲਿਸ ਸਟੇਸ਼ਨ ਗਈ। ਪੁਲਿਸ ਨੂੰ ਸਤਾਰਾਂ ਜੁਲਾਈ ਤੋਂ ਦਸ ਦਿਨ ਪਹਿਲਾਂ ਹੀ ਜੂਟ ਦੇ ਖੇਤਾਂ ਵਿੱਚ ਪਈ ਇੱਕ ਬੋਰੀ ਦੇ ਅੰਦਰ ਇੱਕ ਅਣਪਛਾਤੇ ਵਿਅਕਤੀ ਦੀ ਸਿਰ ਕੱਟੀ ਹੋਈ ਲਾਸ਼ ਮਿਲ ਗਈ ਸੀ। ਅਠਾਈ ਜੁਲਾਈ ਨੂੰ ਪੁਲਿਸ ਨੇ ਪਿੰਡ ਵਿੱਚ ਛਾਪਾ ਮਾਰਿਆ ਅਤੇ ਸਾਲਿਸ਼ੀ ਦੀ ਪ੍ਰਧਾਨਗੀ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ। ਸਾਲਿਸ਼ੀ ਵਿੱਚ ਹਿੱਸਾ ਲੈਣ ਵਾਲੇ ਪਿੰਡ ਵਾਸੀ ਅਤੇ ਅੰਸਾਰੀ ਸ਼ੇਖ ਪਿੰਡ ਛੱਡ ਕੇ ਭੱਜ ਗਏ। ਇੱਕ ਅਗਸਤ ਨੂੰ ਪੁਲਿਸ ਸੁਪਰਡੈਂਟ ਦੇਵਾਸ਼ੀਸ਼ ਬੇਜ ਦੀ ਅਗਵਾਈ ਵਿੱਚ ਇੱਕ ਵੱਡੀ ਪੁਲਿਸ ਫੋਰਸ ਨੇ ਲਕਸ਼ਮਣਪੁਰ ਵਿੱਚ ਛਾਪਾ ਮਾਰਿਆ ਅਤੇ ਪੁੱਛਗਿੱਛ ਲਈ ਛੱਬੀ ਪਿੰਡ ਵਾਸੀਆਂ ਨੂੰ ਹਿਰਾਸਤ ਵਿੱਚ ਲਿਆ। ਗ੍ਰਹਿ ਸਕੱਤਰ ਅਸ਼ੋਕ ਮੋਹਨ ਚੱਕਰਵਰਤੀ ਨੇ ਦੋਸ਼ੀਆਂ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਨ ਦਾ ਵਾਅਦਾ ਕੀਤਾ। ਸੋ ਗਾਇਜ਼, ਇਹ ਸੀ ਆਪਣੀ ਅੱਜ ਦੀ ਸਟੋਰੀ। ਸੋ ਮਿਲਦੇ ਹਾਂ ਇਦਾਂ ਹੀ ਇੱਕ ਹੋਰ ਨਵੀਂ ਸਟੋਰੀ ਦੇ ਨਾਲ। Thank you so much, guys.